ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, welcome to my new vlog. ਇਧਰ ਅੱਜ ਚਲਦੀ ਪਈ ਕੱਪੜੇ ਧੋਣ ਵਾਲੀ ਮਸ਼ੀਨ ਤੇ ਇੱਕ ਮਸ਼ੀਨ ਆ ਫਿਰਦੀ ਹੈ। ਮਸ਼ੀਨ ਹੀ ਐ। ਲੈ ਤੈਨੂੰ ਹੁਣ ਕੱਪੜੇ ਧੋ ਕੇ ਹਟੇਂਗੀ, ਫਿਰ ਮੈਂ ਆਪਦੇ ਕੰਮ ਲਾ ਲਾਂਗਾ, ਫਿਰ ਜਵਾਕਾਂ ਦੇ ਕੰਮ ਲੱਗ ਜਾਏਗੀ। ਹੈਂ, ਐਵੇਂ ਹੀ ਐ। ਹੋਰ ਮੂੰਹ ਕਰਕੇ ਤਾਂ ਕਰਦੇ, ਕਿਸੇ ਨੂੰ ਪਤਾ ਕੀ ਲੱਗੇਗਾ ਹੈ ਨਾ। ਮਸ਼ੀਨ ਹੈ, ਠੀਕ ਹੈ, ਆਪ ਕੰਮ ਮੰਨੀ ਜਾਂਦੀ ਹੈ।
ਜੀ ਮੰਮੀ ਜੀ ਇੱਥੇ ਪਕਾਉਂਦੇ ਪਏ ਨੇ ਮੇਰੇ ਵਾਸਤੇ। ਮੈਂ ਹੀ ਡਿਮਾਂਡ ਕੀਤੀ ਹੈ ਰੋਟੀਆਂ ਦੀ। ਠੀਕ ਹੈ ਮੰਮੀ, ਮੇਰੇ ਵਾਸਤੇ ਦੋ ਹੀ ਬਣਾਉਣੀਆਂ ਨੇ, ਠੀਕ ਹੈ? ਜ਼ਿਆਦਾ ਨਹੀਂ, ਜ਼ਿਆਦਾ ਨਹੀਂ।
ਸਾਰਾ ਵਾਸਤੇ ਬਣਾਉਣੀ।
ਹੈਂ? ਹਾਂ, ਮੈਂ ਆਪਣੇ ਵਾਸਤੇ ਦੱਸਦੀ ਪਈ ਹਾਂ, ਸਿਰਫ ਦੋ ਹੀ ਖਾਵਾਂਗੀ ਮੈਂ।
ਕੀ ਕਹਿੰਦੇ?
ਹੈ?
ਕੀ ਕਹਿੰਦੇ?
ਨਾ, ਕੁਝ ਨਹੀਂ।
ਕੁਛ ਤਾਂ ਕਹਿੰਦੇ।
ਨਾ, ਕੁਝ ਨਹੀਂ।
ਦੱਸ।
ਕੁਝ ਨਹੀਂ।
ਜਿਹੜਾ ਵੀ ਕੋਈ ਕਮੈਂਟ ਕਰਦਾ, ਉਹਦੇ ਬਾਰੇ ਤਾਂ ਜ਼ਿਕਰ ਕਰਨਾ ਚਾਹੀਦਾ ਹੈ।
ਨਾ।
ਹੋਰ?
ਹੋਰ ਠੀਕ ਆ। ਤੂੰ ਸੁਣਾ।
ਅੱਜ ਇਹ ਕੰਮ ਕਰੀ ਜਾਂਦੇ ਨੇ, ਭਾਂਡੇ ਧੋਈ ਜਾਂਦੇ ਨੇ, ਮੈਂ ਕੱਪੜੇ ਧੋ ਲੈਣਾ, ਇਹ ਭਾਂਡੇ
ਇਹ ਕੱਪੜੇ ਧੋਣ ਲੱਗੇ ਸੀ, ਮੈਂ ਦੁਕਾਨ ਵਾਲੇ ਭਾਂਡੇ ਨੇ, ਫਿਰ ਇਹਦੇ ਧੋਣ 'ਚ ਹਰਜ ਵੀ ਕੀ ਹੈ? ਤੇਰਾ ਕੰਮ ਤਾਂ ਨਹੀਂਗਾ।
ਤੇ ਲੈ ਕੰਮ ਹੈ ਤੇ ਇਸ ਗੱਲ 'ਚ ਕੀ ਹੈਗਾ?
ਹਾਂ, ਬਾਕੀ ਤੇਰਾ ਕੰਮ ਕਰਨ ਲਈ ਤਾਂ ਰੱਬ ਨੌਬਤ ਕਿਉਂ ਲਿਆਵੇ, ਕਰੀ ਜਾਂਦੀ ਹੈ ਨਾ, ਠੀਕ ਹੈ।
ਕੋਈ ਹਰਜ ਨਹੀਂ ਹੈ। ਕਰੀ ਜਾਂਦੀ ਆ।
ਹੋਰ।
ਹਾਂਜੀ, ਇੱਥੇ ਹੋ ਗਏ ਨੇ ਆਲੂ ਉਬਲ ਗਏ ਨੇ। ਹੁਣ ਮੈਂ ਕੱਟਣੀ ਹੈ ਇਹਨਾਂ ਨੂੰ ਤੇ ਆਪਾਂ ਫਿਰ ਛਿੱਲਾਂਗੇ, ਫਿਰ ਕਰਾਂਗੇ ਤਿਆਰੀਆਂ ਕੰਮ ਦੀਆਂ। ਕੰਮ ਬਹੁਤ ਜ਼ਰੂਰੀ ਹੈ ਕਿਉਂਕਿ ਸਾਰਾ ਹੀ ਸਿਸਟਮ ਹਿਲ ਜਾਂਦਾ ਹੈ। ਚਲੋ, ਦੀਪ ਇੱਧਰ ਝਾੜੂ ਲਗਾਉਂਦੀ ਪਈ ਹੈ, ਮੈਂ ਬਰਤਨ ਬੁਰਤਨ ਸਾਫ਼ ਕਰਤੇ। ਉਧਰ ਸਾਡਾ ਵੀਰਾ ਲੱਗ ਰਿਹਾ ਹੈ, ਬਰਤਨ ਆਪਦੇ ਸਾਫ਼ ਕਰਦਾ ਪਿਆ ਹੈ। ਇੱਧਰ ਇਹ ਝਾੜੂ ਲਾਈ ਜਾਂਦੀ ਹੈ, ਉਧਰ ਮੈਂ ਆਪਦੇ ਰਸੋਈ ਦਾ ਕਰ ਆਈ ਹਾਂ।
ਬਰਤਨ ਦਿਖਾ ਕੇ ਆਓ ਕਿੰਨੇ ਕੁ ਨੇ।
ਕਿਤਨੇ ਕੁ ਨੇ? ਮੈਂ ਧੋ ਦਿੱਤੇ ਸੀ। ਹਾਂ, ਸਾਰੇ ਹੀ।
ਮੈਂ ਨਹੀਂ।
ਹਾਂ, ਬੱਚੇ ਬਹੁਤ ਸਿਆਣੇ ਨੇ ਮੇਰੇ, ਕੰਮ ਕਰਾਉਂਦੇ ਨੇ, ਮੇਰੀ ਹੈਲਪ ਕਰਾਉਂਦੇ ਨੇ।
ਵੀਡੀਓ।
ਇਡਲੀਆਂ ਕੁਲਚੇ ਲਿਆਇਆ, ਆਲੂ ਆਪਣੇ ਛਿੱਲੇ ਗਏ ਤੇ ਹੁਣ ਆਪਾਂ ਮਸਾਲਾ ਬਣਾਉਂਦੇ ਆ ਤੇ ਫਿਰ ਚੱਲਦੇ ਆ ਦੁਕਾਨ ਤੇ ਜੀ।
ਮੰਮੀ ਜਿੱਥੇ ਆਪਣਾ ਲੰਚ ਕਰਦੇ ਪਏ ਨੇ, ਕਿੰਨੇ ਵਜੇ? ਸਾਢੇ ਗਿਆਰਾਂ ਵਜੇ। ਅਸੀਂ ਤਾਂ
ਸਾਢੇ ਗਿਆਰਾਂ ਵਜੇ ਲੰਚ ਹੁੰਦਾ?
ਹੈ
ਸਾਢੇ ਗਿਆਰਾਂ ਵਜੇ ਲੰਚ ਹੁੰਦਾ?
ਕੀ ਸਵੇਰ ਤੋਂ ਤਾਂ ਨਾਸ਼ਤਾ, ਨਾਸ਼ਤੇ ਨੂੰ ਲੰਚ ਕਹਿੰਦੇ ਨੇਗੇ।
ਅਸੀਂ ਤਾਂ ਲੰਚ ਵੀ ਉਹੀ ਹੋ ਜਾਂਦਾ ਤੇ ਨਾਸ਼ਤਾ ਵੀ ਉਹੀ ਹੋ ਜਾਂਦਾ।
ਸਾਡਾ ਸਵੇਰੇ ਡਿਨਰ ਹੁੰਦਾ ਹੈ ਨਾ,
ਕੀ ਪਤਾ ਮੈਨੂੰ।
ਕਿਉਂਕਿ ਇਹ ਰਾਤੀ ਵਾਲੀ ਸਬਜ਼ੀ ਹੈ, ਇਸ ਕਰਕੇ।
ਸਾਰੇ ਹੀ ਖਾਂਦੇ ਨੇ।
ਹਾਂ, ਬਚ ਜਾਂਦੀ ਹੈ ਨਾ, ਇਸ ਕਰਕੇ।
ਆਪਣੀ ਚਾਉਮੀਨ ਉਬਲ ਗਈ, ਪਤੀਲਾ ਚੱਕ ਕੇ ਬੜੀ ਦੂਰ ਲਿਆਉਣਾ ਪੈਂਦਾ ਹੈ। ਇਹ ਅੰਦਰ ਹੀ ਕਰਾਂਗਾ ਸਮਾ ਸਾਰਾ ਨਾ ਸਿਸਟਮ ਉੱਥੇ ਅੰਦਰੇ ਵੀ, ਯਾਨੀ ਕਿ ਟੂਟੀਆਂ ਲੱਗੀਆਂ ਹੋਈਆਂ ਨੇ ਆਪਣੀਆਂ, ਉੱਥੇ ਕਰਾ ਕੇ ਸਾਈਡਾਂ ਤੇ ਫਿਰ ਹੋ ਜਾਏਗਾ। ਉੱਥੇ ਇੱਟਾਂ ਨਾਲ ਨਾ ਚਾਰ ਦੀਵਾਰੀ ਜਿਹੀ ਹੋ ਜਾਏਗੀ ਤੇ ਵਿੱਚ ਭਰ ਦਾਂਗੇ ਆਪਾਂ ਕੁਛ, ਉੱਤੇ ਟੂਟੀਆਂ ਦੇ ਉੱਤੇ ਰੱਖ ਕੇ ਝਰਨਾ ਚੱਲ ਵੀ ਚਾਉਮੀਨ ਨਿਕਲ ਜਾ ਕਰੇ, ਨਾਲੇ ਆਪਣਾ ਚੁੱਲ੍ਹਾ ਉੱਤੇ ਰੱਖਿਆ ਜਾਏਗਾ ਉੱਥੇ। ਤੇ
ਆਹ ਤਾਂ ਹੁਣ ਇਹ ਮਸਤੀਆਂ ਖੋਰ ਇੱਧਰ ਉੱਧਰ ਹੋਈ ਜਾਂਦੀਆਂ। ਵੇਖੋ, ਮਸਤੀ ਖੋਰ ਹੈਗੇ ਨੇ ਜੀ। ਇੰਨਾ ਨਹੀਂ ਹੈਗਾ ਇਹ ਜਿਵੇਂ ਪਏ ਨੇ, ਸੁੱਤੇ ਨਹੀਂ ਪਏ ਨੇ। ਇੱਕ ਵੱਜ ਚੁੱਕਿਆ, ਅਸੀਂ ਜਾਂਦੇ ਹਾਂ ਹੁਣ ਕੰਮ ਤੇ। ਉਹ ਵੀ ਬੈਠੇ ਨੇ ਉਡੀਕ 'ਚ ਮੇਰੀ ਵੀ ਚਲੋ ਚਲੀਏ ਕੰਮ ਤੇ। ਬਸ ਕੰਮ ਕੰਮ ਤੇ ਚੱਲਦੇ ਪਏ ਆ ਤੇ ਗਾਹਕ ਆਂਦੇ ਨਹੀਂ ਹੈਗੇ ਨੇ। ਗਾਹਕ ਭੇਜੋ ਭਾਈ, ਆਰਡਰ ਕਰੋ, ਸਾਡੇ ਨਾਲ ਕੰਟੈਕਟ, ਭੇਜਾਂਗੇ ਅਸੀਂ courier free free free.
ਆਹੋ, ਫ੍ਰੀ ਭੇਜੇਗੀ? ਕੀ ਫ੍ਰੀ ਭੇਜੇਗੀ?
ਕੂਰੀਅਰ ਕਰਾਂਗੇ ਤਾਂ ਫ੍ਰੀ ਫ੍ਰੀ ਕੂਰੀਅਰ ਫ੍ਰੀ ਹੋਵੇਗਾ।
ਕਿਹੜਾ ਕੋਰੀਅਰ? ਕੀ? ਅੱਛਾ, ਡਿਲੀਵਰੀ ਫ੍ਰੀ ਹੋਵੇਗੀ।
ਹਾਂ, ਠੀਕ ਹੈ।
ਅੱਛਾ, ਚਲੋ, ਵਿਚਾਰੇ ਪਤਾ ਨਹੀਂ ਕਿੰਨੇ ਕਿੰਨੇ ਦੂਰ ਬੈਠੇ ਨੇ, ਉਹਨਾਂ ਨੂੰ ਸਮਾਨ ਖਰਾਬ ਹੋਇਆ।
ਕਿਉਂਕਿ ਇੱਥੋਂ ਵਾਲੇ ਤਾਂ ਹੁਣ ਸਪੋਰਟ ਕਰਦੇ ਨਹੀਂ ਪਏ ਰਤੀ ਵਾਲੇ।
ਕੀ ਹੋ ਗਿਆ? ਕਿਉਂ ਕਰਦੇ ਕਿਉਂ ਨਹੀਂ? ਐਵੇਂ ਐਵੇਂ ਕਰੀ ਜਾਂਦੇ ਆ। ਅੱਜ ਮੈਨੂੰ ਮਿਲਿਆ, ਮੇਰੀ ਗੱਲ ਸੁਣ, ਅੱਜ ਮੈਨੂੰ ਮਿਲਿਆ, ਕਹਿੰਦਾ ਬਾਈ ਯਾਰ ਰਤੀਏ 'ਚ ਨਾ ਤੇਰੇ ਫੈਨ ਹੋ ਰਹੇ ਨੇ ਯਾਰ, ਬਾਈ ਤੇਰਾ ਨੰਬਰ ਦੇ, ਅਸੀਂ ਅਸੀਂ ਵੀਡੀਓ ਬਣਾ।
ਨਾ ਨਾ, ਕੋਈ ਨਹੀਂ, ਉੱਥੇ ਤਾਂ ਉੱਥੇ ਹੀ ਖੜਾ ਹੈਗਾ। ਬਾਹਰ ਵਾਲੇ ਸਗੋਂ ਮੈਨੂੰ ਲੱਗਦਾ ਹੈ ਕਿ ਫਿਰ ਸਪੋਰਟ ਆਪਾਂ ਨੂੰ ਕਰੀ ਜਾਂਦੇ ਨੇ, ਫਿਰ ਇੱਥੋਂ ਵਾਲੇ ਰਤੀ ਵਾਲੇ ਸਪੋਰਟ ਕੋਈ ਨਹੀਂ ਕਰਦਾ ਪਿਆ। ਚਲੋ ਠੀਕ ਹੈ, ਹਾਂ, ਮੇਰਾ ਮੰਨਣਾ ਇਹ ਮੇਰਾ ਮੰਨਣਾ ਠੀਕ ਹੈ।
ਅੱਛਾ ਯਾਰ, ਅੱਛਾ।
ਹਾਂਜੀ, ਆ ਸਾਡਾ ਅੱਡਾ ਹੈ Malkeet Singh. ਇੱਧਰ ਵਾਲਾ ਬੁਢਲਾਡਾ ਰੋਡ, ਇੱਧਰ ਵਾਲਾ ਫਤਿਆ ਰੋਡ, ਇੱਧਰ ਵਾਲਾ ਲਾਲੀ ਰੋਡ।
ਇਹ ਆ ਕੇ ਹੁਣੀ ਲਾਇਆ ਨਾ
ਗਾਹਕ ਆ ਗਏ ਨੇ, ਆ ਬਣਾਉਂਦੇ ਪਏ ਨੇ ਪੇਟ ਜਿਹਾ,
ਹਾਂ, ਤੇ ਕਿੱਥੇ ਬਣਦੀਆਂ ਨੇ।
ਟਿੱਕੀਆਂ ਬਣ ਗਈਆਂ ਨੇ, ਪੇਟ ਜਿਹਾ ਬਣ ਰਹੀਆਂ ਨੇ।
ਫਰੀਦਾ ਹੋ ਗਿਆ, ਘਰੇ ਜਾਣ ਦਾ ਟਾਈਮ। ਬਾਏ ਕਰੋ ਤੇ ਜਾਓ, ਮਿਲਦੇ ਆ ਸ਼ਾਮ ਨੂੰ। ਠੀਕ ਹੈ ਜੀ, ਆਪਣੇ ਪੇਟੀਆਂ। ਹਾਂਜੀ, ਅਸੀਂ ਆਪਦਾ ਸਮਾਨ ਸਾਂਭਣ ਲੱਗ ਰਹੇ ਹਾਂ। ਭਾਈ ਸਾਹਿਬ ਸਮਾਨ ਸੰਭਾਈ ਜਾਂਦਾ ਮੰਗੂ ਤੇ ਤਵੀ ਆਪਣੀ ਵਿਹਲੀ ਆ ਹੁਣ। ਇਧਰ ਭਾਈ ਸਾਹਿਬ ਨੇ ਵੀ ਸਮਾਨ ਸਾਂਭ ਲਿਆ, ਬਾਈ ਜੀ ਨੇ ਵੀ।
ਚੱਲਣਾ ਹੁਣ ਨੌ ਸਾਢੇ ਨੌ ਹੋ ਰਹੇ ਨੇ।
ਸਾਢੇ ਨੌ ਹੋ ਗਏ, ਚੱਲਦੇ ਆ ਘਰੇ। ਜੀ ਮੈਂ ਆ ਗਿਆ ਜੀ ਘਰੇ ਤੇ ਹੁਣ ਆਪਾਂ ਇਸ ਵਲੋਗ ਨੂੰ ਕਰਦੇ ਆਂ ਐਂਡ। ਖਾਣਾ ਪੀਣਾ ਆਪਣਾ ਹੋ ਚੁੱਕਿਆ ਹੈ, ਆਪਾਂ ਇਸ ਵਲੋਗ ਨੂੰ ਕਰਦੇ ਆਂ ਐਂਡ। ਤੇ ਤੂੰ ਕੁਝ ਕਹਿਣਾ?
ਮੈਂ ਕੁਛ ਨਹੀਂ ਕਹਿਣਾ।
ਕੁਝ ਕਹਿ ਲੈ, ਕੁਝ ਵੀ।
ਕੀ ਕਵਾਂ? ਹਾਂ ਸੱਚ, ਕੱਲ੍ਹ ਸਾਡਾ ਰਿਜ਼ਲਟ ਹੈ।
ਹਾਂ, ਕੱਲ ਇਹਨਾਂ ਦਾ ਬੱਚਿਆਂ ਦਾ ਰਿਜ਼ਲਟ ਤੇ ਦੇਖਦੇ ਆਂ ਕੀ ਕੁਝ ਆਉਂਦਾ ਇਹਨਾਂ ਨੂੰ, ਕਿੰਨੇ ਨੰਬਰ ਆਉਂਦੇ ਨੇ।
ਆਂਦਾ ਤਾਂ ਐਤਕੀ ਨੰਬਰ ਤਾਂ ਸਹੀ ਆਣਗੇ, ਪਰ ਪਿਛਲੇ ਜਮਾ ਨਹੀਂ ਆਉਂਦੇ।
ਸਹੀ ਨੰਬਰ ਆਣਗੇ ਨਾ? ਹੈਂ,
ਪਿਛਲੇ ਜਮਾ ਸਹੀ ਨਹੀਂ ਆਉਂਦੇ।
ਪਿਛਲੇ ਜਮਾਨ ਸਹੀ ਨਹੀਂ ਆਉਂਦੇ? ਕਿਉਂ? ਤੂੰ ਬਿਮਾਰ ਹੋ ਗਈ ਸੀ ਉਦੋਂ ਹਨਾ?
ਬਿਮਾਰ ਮੇਰਾ ਮਨ ਨਹੀਂ ਕਰਦਾ ਸੀ ਸਕੂਲੇ ਜਮਾ ਵੀ।
ਹੂੰ, ਚਲੋ ਕੋਈ ਨਹੀਂ, ਜੋ ਵਧੀਆ ਆਵੇਗਾ ਰਿਜ਼ਲਟ, ਠੀਕ ਹੈ, ਪੜ੍ਹੇ ਜੇ ਤਾਂ। ਤੇ ਆਪਾਂ ਇਸ ਵਲੋਗ ਨੂੰ ਕਰਦੇ ਹਾਂ ਐਂਡ ਹੁਣ, ਵਲੋਗ ਕਰਦੇ ਹਾਂ ਐਡਿਟ ਤੇ ਮਿਲਦੇ ਹਾਂ ਨੈਕਸਟ ਵਲੋਗ 'ਚ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਇਆ ਹੋਵੇਗਾ। ਜੇ ਪਸੰਦ ਆਇਆ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਜੇ। ਮਿਲਦੇ ਹਾਂ ਨੈਕਸਟ ਵਲੋਗ 'ਚ, ਬਾਏ।